ਪਰ ਦੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਬੰਦਾ ਦੇਖੋ ਜੀ ਇੱਧਰ ਨੂੰ ਨਹੀਂ ਵੀਰੇ ਆ ਬੰਦਾ ਦੇਖੋ ਸ਼ਿਰੀ ਸਾਹਿਬ ਭਾਈ ਉਹ ਦਿਖਾ ਇਹ ਠੇਕੇ ਤੋਂ ਆਇਆ ਵਾ ਇਹ ਬੰਦਾ ਸ਼ਿਰੀ ਸਾਹਿਬ ਆ ਇਹ दारू ਪੀਤੀ ਹੋਈ ਆ ਬੰਦੇ ਦੀ ਸਕੂਟਰੀ ਖੋਲ ਸਕੂਟਰੀ ਖੋਲ ਖੋਲ ਸਕੂਟਰੀ ਖੋਲ ਆ ਦੇਖੋ दारू ਪੀਤੀ ਆ ਇਹ ਬੰਦੇ ਦੀ ਤੇ ਇਹ ਬੰਦਾ ਉੱਪਰ ਦੀ ਕਹਿੰਦਾ ਤੁਸੀਂ ਕੀ ਕਰ ਲੋਗੇ ਨਾ ਨਾ ਯਾਰ ਚੁਰਾਪਾਈ ਪਾਰੀ ਸਰੀ ਸਭ ਨੇ ਦਾਰੂ ਕਿੱਥੇ ਆ ਆ ਡਿੱਕੀ ਖੋਲ ਮੂਹਰਲੀ ਵੀਰੇ ਦੀ ਭਾਈ ਜੀ ਉਹ ਬੰਦੇ ਉਹ ਲੈ ਗਿਆ ਆਪਣੀ ਗਾਂਦੇ ਉਹਨੂੰ ਸਟੋਰ ਤੇ ਜਾਣਾ ਸੀਗਾ ਉੱਡੀਆਂ ਸੀਗੀਆਂ ਛੋਟੀਆਂ ਜਾ ਜਾ ਸਾਨੂੰ ਕੋਈ ਉਹਦਾ ਕੋਈ ਮਤਲਬ ਨਹੀਂ ਜਾਉਂਦਾ ਹਾਂ ਆ ਦੇਖੋ ਤੁਸੀਂ ਆ ਦੇਖ ਲਓ ਕਿੱਡਾ ਉਹ ਆ ਮੇਰਾ ਨਾਮ ਆ ਹਰਪ੍ਰੀਤ ਸਿੰਘ ਖਾਲਸਾ ਪਿੰਡ ਕੁल्लेਵਾਲ ਜਿਨੇ ਕਿ ਤੁਸੀਂ ਕਹਦੇ ਕਿ ਗਿਸ਼ਤੀ ਉਮਰ ਭਾਰੀ ਸੀ 208 ਜਨਮ ਫੜਿਆ ਜੀ ਮਾਮਲਾ ਹੋਇਆ ਕਿੱਥੇ ਨਹੀਂ ਘਟਿਆ ਇਹ ਘਟਨਾ ਜੀ ਵਰਧਾਲਾ ਠੇਕੇ ਦੀ ਮੇਰਾ ਰਿਸ਼ਤੇਦਾਰਾ ਮੁੰਡਾ ਤੇ ਉਹ ਉੱਥੇ ਬੈਠਾ ਸੀ ਤੇ ਉਹਨੇ ਦੱਸਿਆ ਮੈਨੂੰ ਫੋਨ ਕਰਕੇ ਵੀ ਇਦਾਂ ਕਰਕੇ ਵੀ ਇੱਕ ਅਮਰਤਾਰੀ ਬੰਦਾ ਇੱਥੇ ਬੈਠਾ ਸ਼ਰਾਬ ਪੀ ਰਿਹਾ ਵੀ ਮੈਂ ਉਹਨੂੰ ਰੋਕਿਆ ਤੇ ਮੇਰੇ ਰੋਕਣ ਦੇ ਬਾਅਦ ਵੀ ਉਹ ਕਹਿੰਦਾ ਵੀ ਮੇਰਾ ਕੋਈ ਪੀਵਗੜ ਲੂਗਾ ਮੈਂ ਤਾਂ ਪੀਣ ਤੋਂ ਘੋਂ ਘਣ ਹੋਂਨਾ ਮੈਨੂੰ ਕਹੜੇ ਆਲਾ ਫਿਰ ਅਸੀਂ 10 ਮਿੰਟ ਦੇ ਵਿੱਚ ਵਿੱਚ ਅਸੀਂ ਇੱਥੇ ਪਹੁੰਚ ਗਏ ਪਹੁੰਚ ਕੇ ਜਾ ਕੇ ਫੜ ਲਿਆ ਬੰਦਾ ਉਹ ਕਿੰਨੇ ਜਣੇ ਪਹੁੰਚੇ ਸੀ ਉੱਥੇ ਅਸੀਂ ਦੋ ਜਣੇ ਪਹੁੰਚੇ ਹੀ ਮੋਕੇ ਤੇ ਜਦੋਂ ਤੁਸੀਂ ਜਿਹੜਾ ਅਮਰਤਾਰੀ ਤੋਂ ਵਿਕਤੀ ਮਿਲੇ ਉਹਨੇ ਕਿੰਨੇ ਜਾਣ ਉਹਨਾਂ ਦੋ ਜਣੇ ਸੀ ਦੋ ਮੇਰੇ ਹਿਸਾਬ ਨਾਲ ਮੈਨੂੰ ਭਈਏ ਲੱਗੇ ਨਹੀਂ ਜਿਹੜੀ ਸ਼ਾਮੀ ਦੇ ਹਾਂ ਉਹਨਾਂ ਕੋਲ ਬੋਤਲਾਂ ਵੀ ਸੀ ਦੋ ਉਹਨਾਂ ਕੋਲ ਵੀ ਦੋ ਬੋਤਲਾਂ ਬਣੀਆਂ ਸੀ ਤੇ ਇਹ ਬੰਦੇ ਨੇ ਜਿੱਥੋਂ ਸਾਨੂੰ ਦੱਸਿਆ ਸਾਡੇ ਦੇ ਇस्तेजार ਨੇ ਇਹਦੇ ਦੋ ਬੋਤਲਾਂ ਡਿੱਗੀ ਸਕੂਟੀ ਦੀ ਡਿੱਗੀ ਚ ਪਾਈਆਂ ਜੋ ਤਫ਼ਤੀਸ਼ ਕੀਤੀ ਕੀ ਪਤਾ ਲੱਗਿਆ ਕਿਕਰ ਦਾ ਬੰਦਾ ਕੀ ਨਾਮ ਬਤਾ ਇਹ ਨਾਮ ਇਹਦਾ ਜੀ ਹੈਗਾ ਇਹ ਹਰਿਆਣੇ ਵਾਲ ਦਾ ਕਿਥੇ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ ਹੈ ਤਾਂ ਸਤਿਅਮ ਕੋਰਸ 16 ਵਿੱਚ ਕੰਮ ਕਰ ਰਹੇ ਹਾਂ ਨਾਮ ਹਜੇ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਕਿਉਂਕਿ ਤੁਸਲਾ ਕੇ ਬੋਲ ਰਹੇ ਆ ਪ੍ਰਸ਼ਾਸਨ ਵਾਲਿਆਂ ਨੇ ਆਪਣੇ ਪਰਦਾ ਲਾ ਚੌਕੀ ਵਾਲਿਆਂ ਨੇ ਤਾਂ ਨਾਮ ਐਡਰੈਸ ਲਿਖ ਲਿਆ ਜਿਵੇਂ ਕਿ ਅਮਰਪਾਲੀ ਇਹਦੇ ਕੰਮ ਨਹੀਂ ਕਰਨਾ ਚਾਹੀਦਾ ਤੁਸੀਂ ਕੀ ਫਿਰ ਅੱਗੇ ਖੁਸਤ ਹੋਗੇ ਕੀ ਕਰਦੇਗੀ ਦੇਖੋ ਜੀ ਅਸੀਂ 10 15 ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਅਸੀਂ ਸਾਫ ਲਫਜ਼ਾਂ ਵਿੱਚ ਕਿਹਾ ਸੀ ਵੀ ਸਾਨੂੰ ਕੋਈ ਵੀ ਬਾਣੇ ਵਾਲਾ ਜਾਂ ਅਮਰਪਾਲੀ ਮੰਦਾ ਕੋਈ ਵੀ ਸਾਨੂੰ ਗਲਤ ਖਰ-ਖਰ ਕਰਦਾ ਮਿਲ ਗਿਆ ਕੋਈ ਨਸ਼ਾ ਕਰਦਾ ਮਿਲ ਗਿਆ ਸ਼ਰਾਬੀ ਨਾ ਮਿਲ ਗਿਆ ਸਿੰਗਾ ਵੱਲੋਂ ਜੋ ਕਾਰਵਾਈ ਹੋਣੀ ਉਹ ਅਲੱਗ ਪ੍ਰਸ਼ਾਸਨ ਵੱਲੋਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਵਾਵਾਂਗੇ ਤੁਹਾਡੇ ਵੱਲ ਕੀ ਕਾਰਵਾਈ ਕੀਤੀ ਸਾਡੇ ਵੱਲੋਂ ਤਾਂ ਅਜੇ ਜਿਉਂ ਨੂੰ ਜਿਵੇਂ ਸੀਗਾ ਨਾਰਮਲ ਅਸੀਂ ਲਿਆ ਕੇ ਪ੍ਰਸ਼ਾਸਨ ਦੇ ਹਲਾਕ ਬਿਲਕੁਲ ਉਹ ਕਰਤਾ ਕੋਈ ਚਤਤ ਨਹੀਂ ਕੀਤਾ ਬੰਦੇ ਨੂੰ ਕੀ ਹੁਣ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵਾਲੇ ਜੀ ਉਹਦਾ ਮਲਾਜਾ ਆਪਣੇ ਸਿਵਲ ਹਸਪਤਾਲ ਸਮਰਾਲੇ ਲੈ ਕੇ ਆਏ ਨੇ ਜੀ ਤੇ ਹੁਣ ਇਸ ਟਾਈਮ ਉਹਦਾ ਮਲਾਜਾ ਹੋ ਰਿਹਾ ਹੈ ਉਹਦੇ ਕੋਲ ਪ੍ਰਸ਼ਾਸਨ ਦੀ ਗੱਲ ਹੋਈ ਆ ਉਹਨਾਂ ਨੇ ਚੀਤੀਆ ਤੁਹਾਨੂੰ ਉਹ ਸਾਡੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ ਉਹ ਕਹਿੰਦੇ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਸੀਂ ਇਹਦੇ ਕਰਾਂਗੇ ਕੀ ਲਾਵੇ ਹੈ ਜੇ ਅਮਰਸ਼ਕਿਆ ਹੋਇਆ ਜਾਂ ਕੀ ਇਹ ਇਹ ਕਹਿ ਰਿਹਾ ਅਮਰਸ਼ਕਿਆ ਹੋਇਆ ਪਰ ਇਹ ਇਹ ਅਮਰ ਨੂੰ ਬਦਨਾਮ ਕਰ ਰਹੇ ਨੇ ਜਾਣ ਬੁੱਝ ਕੇ ਠੇਕੇ ਦੇ ਜਾ ਕੇ ਸ਼੍ਰੀ ਸਾਹਿਬ ਆ ਕੇ ਬੈਠਣਾ ਉੱਥੇ ਤੇ ਸਿੱਖਾਂ ਨੂੰ ਬਦਨਾਮ ਕਰਨਾ ਅਸੀਂ ਉਹ ਬੰਦੇ ਨੂੰ ਕਿਹਾ ਵੀ ਤੈਨੂੰ ਐਡੀ ਵੱਡੀ ਲਤ ਲੱਗੀ ਹੋਈ ਆ ਵੀ ਤੈਨੂੰ ਸ਼ਰਮ ਨਹੀਂ ਆ ਰਹੀ ਤੂੰ ਸ਼੍ਰੀ ਸਭ ਪਾ ਕੇ ਤੇ ਠੀਕੇ ਦੇ ਬੈਠ ਕੇ ਸ਼ਰਾਬ ਪੀ ਰੇ ਇਹਦੇ ਨਾਲ ਪੂਰੇ ਧਰਮ ਦੀ ਸਿੱਖ ਧਰਮ ਦੀ ਪੂਰੇ ਸਿੱਖ ਧਰਮ ਨੂੰ ਲਾਜ ਲੱਗ ਰਹੀ ਹੈ ਸਾਡੀ ਕੀ ਇੱਜ਼ਤ ਰਹਿੰਦੀ ਹੈ ਲੋਕਾਂ ਦੇ ਸਾਹਮਣੇ ਮੈਂ ਤਾਂ ਮੰਨਦਾ ਸ਼ੱਕ ਇਹ ਆਂਦਾ ਸਹੀ ਗੱਲ ਕਹੀ ਜਾਂਦੀ ਹੈ ਵੀ ਤੁਸੀਂ ਇਸੇ ਨੂੰ ਨਹੀਂ ਕਰਦਾ ਭਾਈ ਹਾਂਜੀ ਹਾਂ ਸਾਨੂੰ ਜਦੋਂ ਪੰਜ ਪਿਆਰੇ ਸਾਨੂੰ ਇਹ ਚੀਜ਼ਾਂ ਸਾਨੂੰ ਉਹ ਵਰਜਦੇ ਨੇ ਸ਼ਰਾਬ ਦਾ ਸੇਵਨ ਸਾਡਾ ਬਜਰ ਕਰੈਤਾਂ ਦੇ ਵਿੱਚ ਆਉਂਦਾ ਜਿਹੜੀ ਬਜਰ ਕਰੈਤੇ ਸਭ ਤੋਂ ਪਹਿਲ ਸ਼ਰਾਬ ਦਾ ਆਉਂਦਾ ਸ਼ਰਾਬ ਦਾ ਆਉਂਦਾ ਮਰਨੇ ਚੀਕ ਸਾਨੂੰ ਰੋਕੇ ਆ ਪਰ ਇਹ ਲੋਕ ਜਿਹੜੇ ਬਦਨਾਮ ਕਰਨੇ ਵਾਲੇ ਨੇ ਸਿੱਖ ਕੌਮ ਨੂੰ ਸਿੱਖ ਧਰਮ ਨੂੰ ਤੇ ਇਹ ਜਿਹੇ ਲੋਕਾਂ ਦੇ ਜੋਨੀ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਜਾਂਦਾ ਤੇ ਕੀ ਕੀ ਜਾਂਦਾ ਉਹਦੇ ਬੁਨ ਵੀ ਕਾਰਵਾਈ ਕੀਤੀ ਜੀ ਉਹ ਕਹਾਂ ਕਿ ਕੀ ਕਹਿਣਾ ਮੈਸੇਜ ਜੀ ਸਾਡਾ ਮੈਸੇਜ ਇਹੀ ਹੈ ਵੀ ਚਲੋ ਇਹ ਬਿਰਧ ਸੀ ਬਜ਼ੁਰਗ ਸੀ ਬੰਦਾ ਪਰ ਸਾਨੂੰ ਕੋਈ ਅੱਗੇ ਤੋਂ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰਨੀ ਅਸੀਂ ਆਪਣੀ ਕਾਰਵਾਈ ਕਰਕੇ ਅਸੀਂ ਫਿਰ ਪ੍ਰਸ਼ਾਸਨ ਕੋ ਫੜਾਵਾਂਗੇ ਬੰਦੇ ਨੂੰ ਇਹ ਇਹਦੀ ਉਮਰ ਲੱਗਦੀ ਆ 60 60 ਸਾਲ ਤੋਂ ਉੱਪਰ ਵੱਧ ਸੀ ਬਜ਼ੁਰਗ ਕਰਕੇ ਸੀ ਚਲੋ ਇਹਦੇ ਦਾੜੇ ਕਰਕੇ ਜਿੱਤੇ ਦਾੜੇ ਕਰਕੇ ਸੀ ਨਹੀਂ ਛੱਡੇ ਆ ਪੁਰਾ ਪ੍ਰਸ਼ਾਸਨ ਦੇ ਸਪੁਰਦ ਕਰਦਾ ਬੰਦਾ ਗਾਹਾਂ ਨੂੰ ਸਾਨੂੰ ਕੋਈ ਆਜਾ ਕੋਈ ਅਣਗਹਿਲੀ ਕਰਦਾ ਬੰਦਾ ਮਿਲ ਗਿਆ ਪਹਿਲਾਂ ਅਸੀਂ ਆਪ ਗੋਡਾਂ ਦੇ ਹਾਂ ਮੌਕੇ ਤੇ ਵੀਡੀਓ ਵੀ ਬਣਾਈ ਜਾਂ ਤੁਸੀਂ ਹਾਂਜੀ ਹਾਂ ਵੀਡੀਓ ਬਣਾਈ ਆ ਮੌਕੇ ਦੀ ਸਾਰੀ ਵੀਡੀਓ ਬਣਾਈ ਆ ਉੱਥੇ ਜੀ ਡਾਕਟਰ ਹਰਪ੍ਰੀਤ ਸਿੰਘ ਪਹਿਲਾਂ ਸਿਮਰਨ ਪੜ੍ਹ ਗੋਲ ਇਹਨਾਂ ਕੋਲ ਡਾਕਟਰ ਗਿਆ ਕਿ ਆਸੀ ਜਮਰ ਕਰਦੇ ਨੇ ਚਰਾਬ ਦਿੱਤੀ ਹਾਂਜੀ ਉਹਨਾਂ ਨੇ ਹਾਂਜੀ ਇਹ ਲੈ ਕੇ ਆਇਆ ਬਲਵਿੰਦਰ ਸਿੰਘ ਤਨਵਜੀਤ ਸਿੰਘ ਇਹ ਹੈਗਾ ਪਿੰਡ ਰਤਨਗੜ ਦਾ ਦਾ ਜਿਸ ਤੇ ਕੋ ਮੇਂ ਕੋ ਖੇਤਰ ਉੱਪਰ ਲੈ ਕੇ ਆਇਆ ਇਹ ਇਹ ਇਹੜਾ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਲੈ ਕੇ ਆਏ ਸੀਗੇ ਜਿਹਦੇ ਜਿਹੜੇ ਸਮੈਲ ਸੀਗੀ ਲਗੋ ਕਿ ਪ੍ਰੈਸਿਵ ਆ ਰਹੀ ਸੀਗੀ ਬਾਕੀ ਇਹ ਜਿਹੜੇ ਬਲੱਡ ਸੈਂਪਲ ਲਏ ਆ ਉਹ ਅਲਕੋਹਲ ਦੀ ਪਰਸੈਂਟੇਜ ਵਾਸਤੇ ਭੇਜਾਂਗੇ ਜਿਹੜਾ ਲਾਟਰੀ ਉਹ ਸੁਭਾਗਾਂ ਅੰਕਲ ਕੋਸ਼ਿਸ਼ ਕਰੂਗਾ ਤੁਹਾਨੂੰ ਦੱਸਣਾ ਕਿ ਇਹ ਗੋਲ ਕੀ ਜੀ ਆਹ ਜਿਹੜਾ ਸਮੈਲ ਆ ਰਹੀ ਸੀ ਉਹਦੇ ਹਿਸਾਬ ਨਾਲ ਇਹ ਸਪੀਸ ਜਿਹੜੀ ਸੀ ਇਸ ਲਾਸਟ ਸੀ ਉਹ ਹਿਸਾਬ ਨਾਲ ਫਾਈਨਲ ਰਿਪੋਰਟ ਕਰਾਂਗੇ ਹਾਂਜੀ ਇਹਦੇ ਫਾਈਨਲ ਰਿਪੋਰਟ ਕੋਲੋਂ ਮੈਨੂੰ ਉਹ ਜਦੋਂ ਐਫਆਈਆਰ ਨੂੰ ਮਿਲ ਜੂਗਾ ਤਾਂ ਫਿਰ ਉਹਦੇ ਨਾਲ ਇੱਕ ਪੁਲਿਸ ਨੂੰ ਅਨਡਰ ਕਰਦਾਂਗੇ ਸੈਂਪਲ